ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਦੇਵਾ ਮਾਈ ਵੈਲਫੇਅਰ ਸੁਸਾਇਟੀ ਰਜਿਸਟਰਡ ਹੁਸ਼ਿਆਰਪੁਰ ਵੱਲੋਂ ਮਾਂ ਵੈਸ਼ਨੋ ਦੇਵੀ ਜੀ ਦੇ ਦਰਬਾਰ ਲਈ ਸ਼ਰਧਾਲੂਆਂ ਦੀਆਂ ਮੁਫਤ ਬੱਸਾਂ ਲਿਜਾਈਆਂ ਗਈਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੁਸਾਇਟੀ ਦੇ ਪ੍ਰਬੰਧਕ ਪੰਕਜ ਸ਼ਰਮਾ ਨੇ ਦੱਸਿਆ ਕਿ ਪਿਛਲੇ ਕਰੀਬ ਤੇਰਾਂ ਸਾਲਾਂ ਤੋਂ ਉਹ ਹੁਸ਼ਿਆਰਪੁਰ ਸ਼ਹਿਰ ਤੋਂ ਸ਼ਰਧਾਲੂਆਂ ਦੀਆਂ ਬੱਸਾਂ ਮਾਂ ਵੈਸ਼ਨੋ ਦੇਵੀ ਜੀ ਦੇ ਦਰਬਾਰ ਤੇ ਲੈ ਕੇ ਜਾਂਦੇ ਨੇ ਤੇ ਇਹ ਯਾਤਰਾ ਮਾਤਾ ਜੀ ਦੇ ਆਸ਼ੀਰਵਾਦ ਸਦਕਾ ਮੁਫਤ ਕਰਵਾਈ ਜਾਂਦੀ ਹੈ ਤੇ ਕਿਸੇ ਵੀ ਸ਼ਰਧਾਲੂ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਤੇ ਰਸਤੇ 'ਚ ਸ਼ਰਧਾਲੂਆਂ ਦੇ ਖਾਣ ਪੀਣ ਅਤੇ ਰਹਿਣ ਸਹਿਣ ਦੇ ਵੀ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਉਹਨਾਂ ਕਿਹਾ ਕਿ ਇਹ ਯਾਤਰਾ ਤਿੰਨ ਦਿਨਾਂ ਦੀ ਹੁੰਦੀ ਹੈ ਤੇ ਅੱਜ ਸ਼ਾਮ ਨੂੰ ਸ਼ਰਧਾਲੂ ਕਟੜਾ ਵਿਖੇ ਪਹੁੰਚਣਗੇ ਤੇ ਫਿਰ ਰਾਤ ਰੁਕਣ ਤੋਂ ਬਾਅਦ ਮਾਂ ਵੈਸ਼ਨੋ ਦੇਵੀ ਜੀ ਦੇ ਦਰਸ਼ਨਾਂ ਲਈ ਰਵਾਨਾ ਹੋਣਗੇ। ਉਹਨਾਂ ਦੱਸਿਆ ਕਿ ਕਟੜਾ ਵਿਖੇ ਹੀ ਸਥਿਤ ਸ਼੍ਰੀ ਦੇਵਾ ਮਾਈ ਜੀ ਦੇ ਦਰਬਾਰ ਤੇ ਚੌਂਕੀ ਵੀ ਲਗਾਈ ਜਾਵੇਗੀ, ਜਿਸ ਵਿੱਚ ਸ਼ਰਧਾਲੂਆਂ ਵੱਲੋਂ ਵੱਧ ਚੜ੍ਹ ਕੇ ਭਾਗ ਲਿਆ ਜਾਂਦਾ ਹੈ ਤੇ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਹੈ। ਪੰਕਜ ਸ਼ਰਮਾ ਨੇ ਦੱਸਿਆ ਕਿ ਇਸ ਯਾਤਰਾ ਲਈ ਰਜਿਸਟ੍ਰੇਸ਼ਨ ਕੀਤੀ ਜਾਂਦੀ ਹੈ ਤੇ ਹਰ ਸਾਲ ਸਵਾ ਸੌ ਦੇ ਕਰੀਬ ਸ਼ਰਧਾਲੂ ਇਸ ਯਾਤਰਾ ਦਾ ਹਿੱਸਾ ਬਣਦੇ ਨੇ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਤੇ ਕਿਆ ਨਾਮ ਹੈ ਜੀ?
ਸਰ, ਮੇਰਾ ਨਾਮ ਪੰਕਜ ਸ਼ਰਮਾ ਜੀ।
ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਹੁਸ਼ਿਆਰਪੁਰ।
ਜੀ, ਕਿਹੜੀ ਜਗ੍ਹਾ ਯਾਤਰਾ ਲਈ ਆ ਰਹੇ ਹੋ?
ਸਰ, ਮਾਤਾ ਵੈਸ਼ਨੋ ਦੇਵੀ ਜਾਂਦੇ ਅਸੀਂ ਹਰ ਸਾਲ ਤੇ ਐਤਕੀ ਵੀ ਅਸੀਂ ਮਾਤਾ ਵੈਸ਼ਨੋ ਦੇਵੀ ਜਾ ਰਹੇ ਹਾਂ। ਸਾਡੀ ਜਿਹੜੀ ਸੁਸਾਇਟੀ ਹੈਗੀ ਹੈ ਸ਼੍ਰੀ ਦੇਵਾ ਮਾਈ ਵੈਲਫੇਅਰ ਸੁਸਾਇਟੀ ਰਜਿਸਟਰਡ ਹੁਸ਼ਿਆਰਪੁਰ, ਇਹਨਾਂ ਦੀ ਤਰਫੋਂ ਹਮੇਸ਼ਾ ਵੈਸ਼ਨੋ ਦੇਵੀ ਯਾਤਰਾ ਜਾਂਦੀ ਹੈ ਔਰ ਬਹੁਤ ਹੀ ਅੱਛੀ ਔਰ ਬਹੁਤ ਹੀ ਵਧੀਆ। ਇਹ ਸਾਡੀ ਬਾਰ੍ਹਵੀਂ ਜਾਂ ਤੇਰ੍ਹਵੀਂ ਯਾਤਰਾ ਹੈਗੀ ਹੈ ਜੀ।
ਕਿੰਨੇ ਦਿਨ ਦੀ ਯਾਤਰਾ ਹੁੰਦੀ ਹੈ ਜੀ?
ਸਰ, ਇਹ ਤਿੰਨ ਦਿਨ ਦੀ ਯਾਤਰਾ ਹੈ ਜੀ।
ਠੀਕ ਹੈ ਜੀ, ਤਾਂ ਹੋਰ ਕਿਹੜੀ ਕਿਹੜੀ ਜਗ੍ਹਾ ਜਾਂਦੇ ਹੋ ਜੀ?
ਸਰ, ਅਸੀਂ ਮਾਤਾ ਵੈਸ਼ਨੋ ਦੇਵੀ ਪਹਿਲਾਂ, ਹੁਣ ਜਿੱਦਾਂ ਅੱਜ ਅਸੀਂ ਜਾਣਾ, ਸ਼ਾਮ ਨੂੰ ਪਹੁੰਚਣਾ, ਸ਼ਾਮੀ ਪਹੁੰਚ ਕੇ ਉਸ ਤੋਂ ਬਾਅਦ ਨਾਈਟ ਸਟੇ ਕਰਕੇ ਉੱਥੇ ਆਪਣੇ ਹੋਟਲ ਦਾ ਸਾਰਾ ਇੰਤਜ਼ਾਮ ਹੁੰਦਾ ਹੈ। ਔਰ ਸਭ ਤੋਂ ਮੇਨ ਚੀਜ਼ ਇਹ ਹੈਗੀ ਹੈ ਕਿ ਸਾਰੀ ਯਾਤਰਾ ਮਹਾਮਾਈ ਦੀ ਕਿਰਪਾ ਦੇ ਨਾਲ ਫ੍ਰੀ ਆਫ ਕਾਸਟ ਹੈਗੀ ਹੈ ਸਰ।
ਤਾਂ ਵਾਪਸੀ ਕਦੋਂ ਹੁੰਦੀ ਹੈ ਜੀ?
ਸਰ, ਵਾਪਸੀ ਅਸੀਂ ਤੇਈ ਤਰੀਕ ਦੀ ਕਰਨੀ ਹੈ ਜੀ।
ਤਾਂ ਉੱਥੇ ਦੱਸਿਆ ਜਾ ਰਿਹਾ ਕਿ ਤੁਸੀਂ ਚੌਂਕੀ ਵਗੈਰਾ ਦਾ ਵੀ ਪ੍ਰਬੰਧ ਹੁੰਦਾ?
ਹਾਂਜੀ ਸਰ, ਉੱਥੇ ਚੌਂਕੀ ਦਾ ਪ੍ਰਬੰਧ ਹੈਗਾ ਜੀ। ਸ਼੍ਰੀ ਦੇਵਾਮਾਈ ਅ, ਮੰਦਿਰ ਹੈ ਸਰ ਕਟਰਾ ਵੈਸ਼ਨੋ ਦੇਵੀ, ਜਿਹਨੂੰ ਕਿ ਦੂਜਾ ਸਥਾਨ ਵੀ ਕਿਹਾ ਗਿਆ ਹੈ। ਔਰ ਸਭ ਤੋਂ ਵੱਡੀ ਚੀਜ਼ ਇਹ ਹੈਗੀ ਹੈ ਕਿ ਉੱਥੇ ਮਹਾਮਾਈ ਜਿਹੜੀ ਆ ਉਹ ਇੱਕ ਸੌ ਦਸ ਸਾਲ ਤੱਕ ਵਿਰਾਜਮਾਨ ਸੀਗੇ। ਜਿਹੜੇ ਦਰਸ਼ਨ ਬ- ਕੋਈ ਪਰਸਨ ਇਦਾਂ ਦੇ ਆ ਜਿਹੜੇ ਵੈਸ਼ਨੋ ਦੇਵੀ ਨਹੀਂ ਜਾ ਸਕਦੇ ਕਿਸੇ ਕਾਰਨਵਸ਼, ਉਹ ਮਹਾਮਾਈ ਦੇਵਾ ਮਾਈ ਦੇ ਮੰਦਿਰ ਵੀ ਜਾ ਕੇ ਉੱਥੇ ਜੋ ਵੀ ਮੰਨਤ ਪੂਰੀ ਅ, ਮੰਗਦੇ ਆ, ਉਹਨਾਂ ਦੀ ਮੰਨਤ ਉੱਥੇ ਪੂਰੀ ਹੁੰਦੀ ਹੈ।
ਅਹ ਰਹਿਣ ਸਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਤੁਹਾਡੇ ਵੱਲੋਂ ਕੀਤਾ ਜਾਂਦਾ ਕਿ ਸੰਗਤਾਂ ਵੱਲੋਂ ਫਿਰ ਆਪਣੇ ਪੱਧਰ ਤੇ?
ਸਰ ਸਰ ਇਹ ਸਾਰੀ ਮਹਾਮਾਈ ਦੀ ਕਿਰਪਾ ਆ, ਉਹਦੇ ਨਾਲ ਹੀ ਸਾਰੇ ਅਸੀਂ ਚੱਲਦੇ ਪਏ ਆ, ਉਹਦੇ ਨਾਲ ਹੀ ਸਾਰਾ ਕੁਝ ਹੋ ਰਿਹਾ ਜੀ।
ਪਿਛਲੇ ਕਿੰਨੇ ਸਾਲਾਂ ਤੋਂ ਜਾ ਰਹੇ ਹੋ?
ਸਰ, ਪਿਛਲੇ ਬਾਰਾਂ ਸਾਲ ਵਿੱਚ ਬਾਰ੍ਹਵੀਂ ਯਾਤਰਾ ਹੈ ਸਰ।
ਮੋਟਿਵ ਕਿਆ ਜੀ, ਪਿਛਲੇ ਲਗਾਤਾਰ ਬਾਰਾਂ ਤੇਰਾਂ ਸਾਲ ਤੋਂ ਤੁਸੀਂ ਸੰਗਤਾਂ ਨੂੰ ਲੈ ਕੇ ਜਾ ਰਹੇ ਹੋ।
ਸਰ, ਮੋਟਿਵ ਇਹੀ ਆ ਕਿ ਬ- ਅਹ ਜੋ ਮਾਤਾ ਰਾਣੀ ਜਿੱਦਾਂ ਸਾਡਾ ਲੈਂਦੇ ਪਏ ਆ, ਜ- ਜੋ ਸਾਨੂੰ ਕਹਿੰਦੇ ਪਏ ਆ, ਉਸ ਦਾ ਆਸ਼ੀਰਵਾਦ ਨਾਲ ਚੱਲੀ ਜਾਂਦੇ ਮਹਾਮਾਈ ਦੀ ਕਿਰਪਾ ਨਾਲ। ਬਸ ਇਹੀ ਹੈ ਸਰ, ਹੋਰ ਤਾਂ ਮੋਟਿਵ ਕੋਈ ਨਹੀਂ ਹੈਗਾ ਜੀ।
ਕਿੰਨੀਆਂ ਬੱਸਾਂ ਜਾ ਰਹੀਆਂ ਜੀ?
ਸਰ, ਬੱਸਾਂ ਦੋ ਜਾ ਰਹੀਆਂ ਜੀ।
ਇਹਦੇ ਲਈ ਕੋਈ ਰਜਿਸਟ੍ਰੇਸ਼ਨ ਵਗੈਰਾ ਕਰਵਾਉਣੀ ਪੈਂਦੀ ਹੈ ਕਿ ਨਹੀਂ, ਵੈਸੇ ਹੀ ਤੁਸੀਂ ਆਪ ਸੰਗਤਾਂ ਜਾਂਦੇ ਹੋ?
ਸਰ, ਰਜਿਸਟ੍ਰੇਸ਼ਨ ਹਰ ਸਾਲ ਰਜਿਸਟ੍ਰੇਸ਼ਨ ਹੁੰਦੀ ਹੈ ਸਰ ਇਹਦੀ, ਅ, ਔਰ ਤਕਰੀਬਨ ਇੱਕ ਸੌ ਵੀਹ ਇੱਕ ਸੌ ਦਸ ਦੇ ਲੋਕ ਕਰੀਬ ਲੋਕ ਜਿਹੜੇ ਆ ਉਹ ਬੱਸਾਂ ਦੋਨਾਂ ਦੇ ਵਿੱਚ ਜਾਂਦੇ ਆ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਵਿਪੁਲ ਸ਼ਰਮਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਹੁਸ਼ਿਆਰਪੁਰ ਦੇ ਜੀ।
ਤੇ ਯਾਤਰਾ ਤੇ ਜਾ ਰਹੇ ਹੋ ਮਾਂ ਵੈਸ਼ਨੋ ਦੇਵੀ ਦੀ, ਤਾਂ ਹੋਰ ਵੀ ਉੱਥੇ ਚੌਂਕੀ ਦਾ ਪ੍ਰਬੰਧ ਹੈ, ਸਾਰਾ ਪ੍ਰਬੰਧ ਕੀਤਾ ਜਾਂਦਾ ਭਾਈ ਸਾਹਿਬ ਵੱਲੋਂ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਪ੍ਰਬੰਧਾਂ ਨੂੰ ਵੇਖ ਕੇ?
ਸਰ, ਮੈਂ ਇਹੀ ਪ੍ਰਬੰਧਾਂ ਨੂੰ ਕਹਿਣਾ ਚਾਹੁੰਦਾ ਆ ਕਿ ਪੂਰੇ ਹੁੰਮ ਹਮਾ ਕੇ ਵੈਸ਼ਨੋ ਦੇਵੀ ਦਰਬਾਰ ਪਹੁੰਚੋ। ਦੇਵਾ ਮਾਈ ਸਾਡਾ ਦੂਸਰਾ ਸਥਾਨ ਆ, ਉੱਥੇ ਸਾਡਾ ਪ੍ਰੋਗਰਾਮ ਆ ਤੇਈ ਤਰੀਕ ਨੂੰ। ਤੇਈ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਰਾਤ ਸਾਢੇ ਸੱਤ ਵਜੇ ਤੱਕ ਪੂਰੀ ਚੌਂਕੀ ਦਾ ਪ੍ਰਬੰਧ ਆ ਔਰ ਅੱਛੇ ਅੱਛੇ ਸਿੰਗਰ, ਪੰਜਾਬ ਦੇ ਅੱਛੇ ਅੱਛੇ ਸਿੰਗਰ ਗਾਣਗੇ। ਵਿਸ਼ਾਲ ਕਤਨਾ ਜੀ ਗਾਣਗੇ, ਲਾਡੀ ਦੀਵਾਨਾ ਜੀ ਗਾਣਗੇ, ਕਿਸ਼ੋਰ ਜੀ ਗਾਣਗੇ, ਦਿੱਲੀ ਤੋਂ ਜਤਿਨ ਤਲਵਾਰ ਜੀ ਗਾਣਗੇ।
ਕਿੰਨੇ ਦਿਨ ਦੀ ਯਾਤਰਾ ਹੁੰਦੀ ਹੈ?
ਇਹ ਸਰ ਤਿੰਨ ਦਿਨ ਦੀ ਹੁੰਦੀ ਆ, ਫ੍ਰੀ ਆਫ ਕਾਸਟ ਹੁੰਦੀ ਆ ਜੀ। ਰਹਿਣਾ ਸਹਿਣਾ, ਖਾਣਾ ਪੀਣਾ ਟੋਟਲ ਮੁਫਤ ਆ ਜੀ, ਫ੍ਰੀ ਆ ਜੀ, ਮਹਾਮਾਈ ਦੀ ਅਪਾਰ ਕਿਰਪਾ ਦੇ ਨਾਲ।
ਕਿਆ ਨਾਮ ਹੈ ਜੀ ਤੁਹਾਡਾ?
ਵੀਨਾ ਚੋਪੜਾ।
ਠੀਕ ਹੈ ਜੀ, ਅਜੇ ਤੁਹਾਨੂੰ ਵੈਸ਼ਨੋ ਦੇਵੀ ਦੀ ਯਾਤਰਾ ਕਰਵਾਈ ਜਾ ਰਹੀ ਹੈ ਭਾਈ ਸਾਹਿਬ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਇਹ ਯਾਤਰਾ ਸਾਡੀ ਹਰ ਸਾਲ ਜਾਂਦੀ ਹੈ, ਬਾਰਾਂ ਸਾਲ ਹੋ ਗਏ ਜਾਂਦਿਆਂ ਨੂੰ ਔਰ ਬੜਾ ਆਨੰਦ ਆਂਦਾ। ਸਾਰਾ ਫ੍ਰੀ ਆਫ ਕਾਸਟ ਹੈ, ਰਹਿਣ ਸਹਿਣ ਦਾ ਪ੍ਰਬੰਧ ਬਹੁਤ ਅੱਛਾ ਹੈ। ਦੇਵਾ ਮਾਈ ਮੰਦਿਰ ਜਿਹੜਾ ਬਣ ਬਣਿਆ, ਉੱਥੇ ਮੂਰਤੀ ਸਥਾਪਨਾ ਵੀ ਹੈ ਹਨੂੰਮਾਨ ਜੀ ਦੇ ਮੰਦਿਰ ਦੀ ਔਰ ਉਹਦੇ ਉਪਲਕਸ਼ ਦੇ ਵਿੱਚ ਤੇਈ ਤਾਰੀਖ ਨੂੰ ਚੌਂਕੀ ਵੀ ਹੈ। ਖੂਬ ਰੌਣਕਾਂ ਲੱਗਦੀਆਂ ਹਰ ਸਾਲ ਔਰ ਬਹੁਤ ਆਨੰਦ ਆਂਦਾ। ਪਰਮਾਤਮਾ ਕਰੇ, ਮਹਾਮਾਈ ਮਿਹਰ ਕਰੇ ਸਾਰਿਆਂ ਤੇ, ਅਸੀਂ ਸਾਰੇ ਐਦਾਂ ਹੀ ਹਰ ਸਾਲ ਯਾਤਰਾ ਲੈ ਕੇ ਜਾਂਦੇ ਰਹੀਏ ਔਰ ਸੰਗਤਾਂ ਨੂੰ ਵੱਧ ਤੋਂ ਵੱਧ ਆਪਣੀ ਮ- ਸੰਸਥਾ ਦੇ ਨਾਲ ਜੋੜ ਕੇ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ।
ਤੁਸੀਂ ਹਰ ਸਾਲ ਜਾਂਦੇ ਹੋ ਤੁਸੀਂ ਵੀ?
ਹਾਂਜੀ, ਹਰ ਸਾਲ ਜਾਂਦੇ ਆ ਜੀ।
ਤੇ ਇੱਕ ਇਕੱਲੇ ਹੁਸ਼ਿਆਰਪੁਰ ਵਿੱਚੋਂ ਜਾਂਦੇ ਲੋਕ ਜਾਂ ਹੋਰ ਵੀ ਆਲੇ ਦੁਆਲੇ ਪਿੰਡਾਂ 'ਚ ਵੀ?
ਨਹੀਂ, ਆਲੇ ਦੁਆਲੇ ਤੋਂ ਵੀ ਜਿਹੜੇ, ਮਤਲਬ ਅਸੀਂ ਸਾਡੀ ਕੋਸ਼ਿਸ਼ ਇਹ ਹੁੰਦੀ ਅਸੀਂ ਉਹਨਾਂ ਲੋਕਾਂ ਨੂੰ ਲੈ ਕੇ ਜਾਈਏ ਜਿਹੜੇ ਕਿ ਅਫੋਰਡ ਨਹੀਂ ਕਰ ਸਕਦੇ ਔਰ ਗਰੀਬੀ ਰੇਖਾ ਦੇ ਹੇਠਾਂ ਬੈਠੇ ਆ, ਉਹਨਾਂ ਨੇ ਕਦੀ ਯਾਤਰਾ ਕੀਤੀ ਨਹੀਂ ਹੁੰਦੀ। ਸਾਡੀ ਜ਼ਿਆਦਾ ਕੋਸ਼ਿਸ਼ ਇਹ ਹੁੰਦੀ ਅਸੀਂ ਉਹਨਾਂ ਲੋਕਾਂ ਦੇ ਨੂੰ ਅਸੀਂ ਦਰਸ਼ਨ ਕਰਵਾ ਕੇ ਲੈ ਕੇ ਆਈਏ।